ਕਰਮ ਪ੍ਰਸਾਦ ਜੀ ਕਿਸ ਤਰ੍ਹਾਂ ਦੇਖਦੇ ਹੋ ਸੁਖਵੀਰ ਮਾਨ ਦੇ ਇਸ ਤੀਕਰ ਹੋ ਰਿਹਾ ਚਿੱਤੀ ਪ੍ਰਤੀਕਰਮ ਦੇਖੋ ਸਾ ਸੁਖਵੀਰ ਸਿੰਘ ਬਾਦਲ ਦਾ ਜਿਹੜਾ ਹਸੀਫਾ ਕਲਦਲ ਦੀ ਪ੍ਰਧਾਨਗੀ ਤੋਂ ਇੱਕ ਮਤਲਬ ਸਵਾਗਤ ਜੋ ਕਦਮਾਂ ਦੇ ਰਾਇ ਦਰੁਸਤ ਵਾਲਾ ਕਦਮ ਆ ਇਹ ਅਸੀਂ ਇਕੱਲੇ ਨਹੀਂ ਅਕਾਲੀ ਦਲ ਸੁਧਾਰ ਲਹਿਰ ਵਾਲੇ ਮੰਗ ਕਰਦੇ ਸੀ ਇਹ ਸਮੁੱਚਾ ਪੰਥ ਕਰਦਾ ਸੀ ਸਮੁੱਚਾ ਪੰਜਾਬ ਕਰਦਾ ਸੀ ਕਿ ਸਾ ਸੁਖਵੀਰ ਸਿੰਘ ਬਾਦਲ ਨੂੰ ਤਿਆਗ ਦਿਖਾ ਦੇਣਾ ਚਾਹੀਦਾ ਜਦੋਂ ਅਕਾਲੀ ਦਲ ਦੀ ਨਿਰਾਸ਼ਾ ਜਾਣ ਕੇ ਹਾਰਾਂ ਹੋਈਆਂ ਹਾਈ ਇੱਕ ਤੋਂ ਬਾਅਦ ਦੂਜੀ ਦੂਜੀ ਤੋਂ ਬਾਅਦ ਤੀਜੀ ਫੇਰ ਉਹ ਤੋਂ ਝੁੰਡਾ ਕਮੇਟੀ ਬਣੀ ਉਹਨੇ ਵੀ ਸਿਫਾਰਸ਼ ਕੀਤੀ ਸੀ ਕਿ ਸਾਸੂਈ ਸਿੰਘ ਬਾਦਲ ਤਿਆਗ ਦਿਖਾਉਣ ਤੇ ਅੱਜ ਮੈਂ ਸਮਝਦਾ ਝੁੰਡਾ ਕਮੇਟੀ ਦੀ ਸਿਫਾਰਸ਼ ਵੀ ਲਾਗੂ ਹੋਈ ਆ ਔਰ ਪੰਥਕ ਸ਼ਕਤੀਆਂ ਜਿਹੜੀਆਂ ਵਿਕਰੀਆਂ ਪਈਆਂ ਸੀ ਪੰਥ ਖੇਰੂ ਖੇਰੂ ਹੋਇਆ ਪਿਆ ਸੀ ਜਿਦੇ ਕਰਕੇ ਪੰਜਾਬ ਦੀ ਜਵਾਨੀ ਜਗਾ ਚਰੂ ਰਹੀ ਆ ਔਰ ਕਿਸਾਨੀ ਖੇਤਾਂ ਚਰੂ ਰਹੀ ਆ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦਾ ਜ਼ਮੀਨ ਗਵਾਢੀ ਸੂਬੇ ਨੂੰ ਦਿੱਤੀ ਜਾ ਰਹੀ ਆ ਡੈਮਾਂ ਤੇ ਕਬਜ਼ਾ ਕੇਂਦਰ ਕਰ ਰਿਹਾ ਔਰ ਕੋਈ ਸੁਣਵਾਈ ਪੰਜਾਬ ਦੀ ਹੋ ਨਹੀਂ ਰਹੀ ਸੋ ਐਸੇ ਹਾਲਾਤਾਂ ਵਿੱਚ ਮੈਂ ਸਮਝਦਾ ਕਿ ਅੱਜ ਬਹੁਤ ਸ਼ਕਤੀਸ਼ਾਲੀ ਇੱਕ ਖੇਤਰੀ ਪਾਰਟੀ ਦੀ ਜ਼ਰੂਰ ਸੀ ਜਿਹਦੇ ਲਈ ਸਾਸ ਹੋ ਗਈ ਸੀ ਬਾਦਲ ਦਾ ਸਿਫਾ ਜ਼ਰੂਰੀ ਬਣਦਾ ਸੀ ਕਿਉਂਕਿ ਇੱਕ ਮੰਨਿਆ ਜਾ ਰਿਹਾ ਸੀ ਕਿ ਸਾ ਸੁਵੀਰ ਸਿੰਘ ਬਾਦਲ ਜੇ ਪ੍ਰਧਾਨਗੀ ਤੋਂ ਲਾਂਭੇ ਹੋ ਜਾਣ ਤਾਂ ਇੱਕ ਚੰਗੀ ਸੰਕਤੀਸ਼ਾਲੀ ਪੰਜਾਬ ਹਤਾਸ਼ੀ ਲੀਡਰਸ਼ਿਪ ਲਿਆਉਣ ਲਈ ਜਹਦਰ ਸਹਿਬਾਨਾ ਨੂੰ ਵੀ ਰਾਹ ਮਿਲ ਜਾਏਗਾ ਅੱਜ ਪੰਥ ਦੀ ਫਰਿਆਦ ਜਿਹੜੀ ਜਹਦਰ ਸਹਿਬਾਨ ਦੇ ਵਿਰੇ ਵਿੱਚ ਪਈ ਆ ਉਹਦੋਂ ਪੂਰਤੀ ਲਈ ਇੱਕ ਇਤਿਹਾਸਕ ਰੋਲ ਜਹਦਰ ਸਹਿਬਾਨ ਨਿਭਾਉਣਗੇ ਸਰ ਕਿਸ ਨੂੰ ਦੇਖਦੇ ਹੋਗੇ ਅਗਲਾ ਪ੍ਰਧਾਨ ਜੇਕਰ ਅਸਤੀਫਾ ਦੇ ਦੇਖੋ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਹੈ ਤਾਂ ਜਹਦਰ ਸਹਿਬਾਨਾ ਨੇ ਦੇਖਣਾ ਵੀ ਐਸੇ ਹਾਲਾਤਾਂ ਦੇ ਵਿੱਚ ਫੇਰੀ ਪੰਥ ਨੂੰ ਸੇ ਅਗਵਾਈ ਦੇਣ ਲਈ ਕੀ ਸੇ ਦਿੱਤੀ ਜਾਵੇ ਠੀਕ ਨਾ ਦਾ ਧਰਮ ਰੋਹ ਪ੍ਰਸਾਦ ਜੀ ਕਿਸ ਤਰ੍ਹਾਂ ਦੇਖਦੇ ਹੋ ਸੁਖਵੀਰ ਮਾਨ ਦੇ ਇਸ ਤੀਕਰ ਨੂੰ ਲੈ ਕੇ ਕੀ ਪ੍ਰਤੀਕ ਰਹਿ ਦੇਖੋ ਸਾਹਿਬ ਸੁਖਵੀਰ ਸਿੰਘ ਬਾਦਲ ਦਾ ਜਿਹੜਾ ਸਿਫਾ ਕਲ ਜਲ ਦੀ ਪ੍ਰਧਾਨਗੀ ਤੋਂ ਇੱਕ ਮਤਲਬ ਸਵਾਗਤ ਜੋ ਕਦਮਾਂ ਦੇ ਰਾਇ ਦਰੁਸਤ ਵਾਲਾ ਕਦਮ ਆ ਇਹ ਅਸੀਂ ਇਕੱਲੇ ਨਹੀਂ ਅਕਾਲ ਦਰਸਹਾਰ ਲਾਹੇ ਵਾਲੇ ਮੰਗ ਕਰਦੇ ਸੀ ਇਹ ਸਮੁੱਚਾ ਪੰਥ ਕਰਦਾ ਸੀ ਸਮੁੱਚਾ ਪੰਜਾਬ ਕਰਦਾ ਸੀ ਕਿ ਸਾਹਿਬ ਸੁਖਵੀਰ ਸਿੰਘ ਬਾਦਲ ਨੂੰ ਤਿਆਗ ਦਿਖਾ ਦੇਣਾ ਚਾਹੀਦਾ ਜਦੋਂ ਅਕਾਲੀ ਦਲ ਦੀ ਨਰਾਸ਼ਾ ਜਾਣ ਕੇ ਹਾਰਾਂ ਹੋਈਆਂ ਹਾ ਇੱਕ ਤੋਂ ਬਾਅਦ ਦੂਜੀ ਦੂਜੀ ਤੋਂ ਬਾਅਦ ਤੀਜੀ ਫੇਰ ਉਹ ਤੋਂ ਝੁੰਡਾ ਕਮੇਟੀ ਬਣੀ ਉਹਨੇ ਵੀ ਸਿਫਾਰਸ਼ ਕੀਤੀ ਸੀ ਕਿ ਸਸੂਈ ਸਿੰਘ ਬਾਦਲ ਤਿਆਗ ਦਿਖਾਉਣ ਤੇ ਅੱਜ ਮੈਂ ਸਮਝਦਾ ਝੁੰਡਾ ਕਮੇਟੀ ਦੀ ਸਿਫਾਰਸ਼ ਵੀ ਲਾਗੂ ਹੋਈ ਆ ਔਰ ਪੰਥਕ ਸ਼ਕਤੀਆਂ ਜਿਹੜੀਆਂ ਵਿਖਰੀਆਂ ਪਈਆਂ ਸੀ ਪੰਥ ਖੇਰੂ ਖੇਰੂ ਹੋਇਆ ਪਿਆ ਸੀ ਜਿਹਦੇ ਕਰਕੇ ਪੰਜਾਬ ਦੀ ਜਵਾਨੀ ਜਿਗਾ ਚਰੂ ਰਹੀ ਆ ਔਰ ਕਿਸਾਨੀ ਖੇਤਾਂ 'ਚ ਰੁੜ ਰਹੀ ਆ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦਾ ਜ਼ਮੀਨ ਗਵਾਢੀ ਸੂਬੇ ਨੂੰ ਦਿੱਤੀ ਜਾ ਰਹੀ ਆ ਡੈਮਾਂ ਤੇ ਕਬਜ਼ਾ ਕੇਂਦਰ ਕਰ ਰਿਹਾ ਔਰ ਕੋਈ ਸੁਣਵਾਈ ਪੰਜਾਬ ਦੀ ਹੋ ਨਹੀਂ ਰਹੀ ਸੋ ਐਸੇ ਹਾਲਾਤਾਂ ਵਿੱਚ ਮੈਂ ਸਮਝਦਾ ਕਿ ਅੱਜ ਬਹੁਤ ਸ਼ਕਤੀਸ਼ਾਲੀ ਇੱਕ ਖੇਤਰੀ ਪਾਰਟੀ ਦੀ ਜ਼ਰੂਰ ਸੀ ਜਿਹਦੇ ਲਈ ਸਾਸੂਗੀ ਸੀ ਬਾਦਲ ਦਾ ਸਿਫਾ ਜ਼ਰੂਰੀ ਬਣਦਾ ਸੀ ਕਿਉਂਕਿ ਇੱਕ ਮੰਨਿਆ ਜਾ ਰਿਹਾ ਸੀ ਕਿ ਸਾਸੂ ਵੀਰ ਸਿੰਘ ਬਾਦਲ ਦੇ ਪ੍ਰਧਾਨਗੀ ਤੋਂ ਲਾਂਭੇ ਹੋ ਜਾਣ ਤਾ ਇੱਕ ਚੰਗੀ ਸੰਕਤੀਸ਼ਾਲੀ ਪੰਜਾਬ ਹਤਾਸੀ ਲੀਡਰਸ਼ਿਪ ਲੈਉਣ ਲਈ ਜਹਦਰ ਸਹਿਬਾਨਾ ਨੂੰ ਵੀ ਰਾਹ ਮਿਲ ਜਾਏਗਾ ਅੱਜ ਪੰਥ ਦੀ ਫਰਿਆਦ ਜਿਹੜੀ ਜਹਦਰ ਸਹਿਬਾਨ ਦੇ ਵਿਰੇ ਵਿੱਚ ਪਈ ਆ ਉਹਦੋਂ ਪੂਰਤੀ ਲਈ ਇੱਕ ਇਤਿਹਾਸਕ ਰੋਲ ਜਹਦਰ ਸਹਿਬਾਨ ਨਿਭਾਉਣਗੇ ਸਰ ਕਿਸ ਨੂੰ ਦੇਖਦੇ ਹੋਗੇ ਅਗਲਾ ਪ੍ਰਧਾਨ ਜੇਕਰ ਅਸਤੀਫਾ ਦੇ ਦੇਖੋ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਹੈ ਤਾਂ ਜਹਦਰ ਸਹਿਬਾਨਾ ਨੇ ਦੇਖਣਾ ਵੀ ਐਸੇ ਹਾਲਾਤਾਂ ਦੇ ਵਿੱਚ ਫੇਰੀ ਪੰਥ ਨੂੰ ਸੇ ਅਗਵਾਈ ਦੇਣ ਲਈ ਕੀ ਸੇ ਦਿੱਤੀ ਜਾਵੇ